ਗੱਲ ਕਰਾਂਗੇ ਲੁਧਿਆਣਾ ਦੀ। ਲੁਧਿਆਣਾ ਦੇ ਵਿੱਚ ਕੈਦੀਆਂ ਨਾਲ ਭਰੀ ਬੱਸ ਦੀ ਇੱਕ ਕਾਰ ਨਾਲ ਟੱਕਰ ਹੋ ਜਾਂਦੀ ਹੈ, ਜਿਸ ਤੋਂ ਬਾਅਦ ਮੌਕੇ ਤੇ ਜਿਹੜਾ ਕਿ ਕੈਦੀਆਂ ਨਾਲ ਭਰੀ ਬੱਸ ਨੂੰ ਲੈ ਕੇ ਡਰਾਈਵਰ ਉੱਥੋਂ ਫਰਾਰ ਹੋ ਜਾਂਦਾ। ਉਸ ਤੋਂ ਬਾਅਦ ਕਾਰ ਸਵਾਰ ਦੇ ਵੱਲੋਂ ਇਲਜ਼ਾਮ ਲਗਾਏ ਜਾਂਦੇ ਨੇ ਕਿ ਇਸ ਬੱਸ ਦੇ ਵਿੱਚ ਸਵਾਰ ਸਾਰੇ ਪੁਲਿਸ ਮੁਲਾਜ਼ਮਾਂ ਨੇ ਸ਼ਰਾਬ ਪੀਤੀ ਹੋਈ ਸੀ, ਜਿਹਦੇ ਚੱਲਦੇ ਇਹ ਹਾਦਸਾ ਵਾਪਰਿਆ। ਹਾਲਾਂਕਿ ਇਸ ਦੇ ਵਿੱਚ ਕਿਸੇ ਨੂੰ ਕੋਈ ਸੱਟ ਤਾਂ ਨਹੀਂ ਲੱਗੀ, ਪਰ ਜਿਹੜੀ ਕਾਰ ਆ ਉਹ ਕਾਫੀ ਨੁਕਸਾਨੀ ਗਈ ਆ। ਆਓ ਸੁਣਦੇ ਹਾਂ।
ਤੁਸੀਂ ਕਿੱਥੋਂ ਆ ਰਹੇ ਸੀਗੇ?
ਵੀਰੇ, ਅਸੀਂ ਤਾਂ ਆਪਣੇ ਕੰਮ ਤੋਂ ਆ ਰਹੇ ਹਾਂ, ਲੱਕੜ ਦਾ ਕੰਮ ਕਰਦੇ ਆ, ਸੋਫਿਆਂ ਦਾ, ਕੋਠੀਆਂ ਦੇ ਵਿੱਚ ਸਾਡਾ ਕੰਮ ਚੱਲਦਾ। ਆਪਣੇ ਕੰਮ ਤੋਂ ਆ ਰਹੇ ਆ, ਇੱਧਰ ਪਿੱਛੋਂ ਦੀ ਇੰਨੀ ਤੇਜ਼ ਹਾਰਨ ਮਾਰ ਕੇ ਲੈ ਕੇ ਆ ਰਹੇ ਆ।
ਨਹੀਂ, ਹੁਣ ਕੀ ਨੁਕਸਾਨ ਹੋਇਆ ਤੁਹਾਡਾ ਗੱਡੀ ਦੇ ਵਿੱਚ ਵੱਜੀ?
ਮੇਰੀ ਸਾਰੀ ਗੱਡੀ ਪਿੱਛੋਂ ਸਾਰੀ ਭੰਨਤੀ ਉਹਨਾਂ ਨੇ।
ਅੱਛਾ ਜੀ, ਤੇ ਹੁਣ ਜਦੋਂ ਤੁਸੀਂ ਵਿਰੋਧ ਕੀਤਾ ਵੀ ਆ ਤੁਸੀਂ ਗੱਡੀ ਮਾਰਤੀ ਆ।
ਹੁਣ ਉਹ ਭੱਜ ਕੇ ਗੱਡੀ ਲੈ ਕੇ ਇੱਕ ਪਿੱਛੇ ਪਿੱਛੇ ਤੁਹਾਡੇ ਸਾਹਮਣੇ ਹੁਣ ਭੱਜਿਆ, ਇੱਕ ਪਹਿਲਾਂ ਬੱਸ ਚਲਾ ਕੇ ਭੱਜ ਗਿਆ ਕਿ ਅਸੀਂ ਪੁਲਿਸ ਵਾਲੇ ਆ, ਅਸੀਂ ਐ ਕਰ ਦਾਂਗੇ, ਉਹ ਕਰ ਦਾਂਗੇ, ਧਮਕੀਆਂ ਦਿੰਦੇ ਆ ਉਲਟਾ।
ਕੀ ਮੰਗ ਕਰਦੇ ਹੁਣ ਪ੍ਰਸ਼ਾਸਨ ਤੋਂ ਵੀ ਜਿਹੜਾ ਇਹਨਾਂ ਨੇ ਅੱਜ ਆ ਕੀਤਾ ਵਾ?
ਮੰਗ ਕੀ, ਤੁਹਾਡੇ ਸਾਹਮਣੇ ਹੀ ਹੈ ਜੀ। ਕਿਸੇ ਨੇ ਕੁਝ ਨਹੀਂ ਕਰਨਾ, ਪੁਲਿਸ ਵਾਲੇ ਸਭ ਉਹ ਤੁਹਾਡੇ ਸਾਹਮਣੇ ਭੱਜਿਆ ਇੱਕ, ਮਗਰ ਇੱਕ ਹੋਰ ਗੱਡੀ ਆ ਗਈ, ਕਿਸੇ ਹੋਰ ਨੂੰ ਮਾਰ ਦੇਣਗੇ।
ਉੱਥੇ ਜੇਕਰ ਪੁਲਿਸ ਮੁਲਾਜ਼ਮ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦਾ ਇਹ ਕਹਿਣਾ ਹੈ ਕਿ ਜਿਹੜੇ ਸਾਡੇ ਤੇ ਸ਼ਰਾਬ ਪੀਣ ਦੇ ਇਲਜ਼ਾਮ ਲਗਾਏ ਨੇ, ਇਹ ਸਰਾਸਰ ਗਲਤ ਨੇ। ਉਹਨਾਂ ਕਿਹਾ ਕਿ ਉਹਨਾਂ ਦੀ ਟੱਕਰ ਜ਼ਰੂਰ ਹੋਈ ਹੈ, ਮਾਮੂਲੀ ਜਿਹੀ ਗੱਡੀ ਨੂੰ ਖਰੋਚ ਆਈਆਂ ਨੇ।
ਸਰ, ਕਿੱਥੋਂ ਆ ਰਹੀ ਸੀ ਗੱਡੀ ਜਿਹੜੀ ਤੁਹਾਡੀ ਜੇਲ੍ਹ ਤੋਂ ਗੱਡੀ ਆ ਰਹੀ ਸੀ?
ਪੇਸ਼ੀ ਤੋਂ ਆਏ ਜੀ, ਪੇਸ਼ੀ ਤੋਂ ਆਏ ਆ ਪੇਸ਼ੀ।
ਹਾਂਜੀ, ਨਹੀਂ ਸਰ, ਆਹ ਗੱਡੀ ਜਿਹੜੀ ਉਹ ਗੱਡੀ ਦੇ ਵਿੱਚ ਮਾਰਤੀ ਆ ਤੁਹਾਡੀ ਗੱਡੀ ਨੇ ਤੇ ਡਰਾਈਵਰ ਨੇ ਇਹਨਾਂ ਨੇ ਦਾਰੂ ਪੀਤੀ ਹੋਈ ਹੈ, ਇਹਨਾਂ ਦਾ ਇਲਜ਼ਾਮ ਲਗਾਏ ਜਾ ਰਹੇ।
ਨਹੀਂ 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 ਜੀ, ਉਹਨਾਂ ਛਕਿਆ ਕਤਰਾ ਪਾਇਆ।
ਨਹੀਂ ਸਰ, ਇਹਨਾਂ ਵੱਲੋਂ ਇਲਜ਼ਾਮ ਲਗਾਇਆ ਜਾ ਰਿਹਾ।
ਨਹੀਂ ਨਹੀਂ ਨਹੀਂ, ਉਹ ਤੇ ਕੋਈ ਨਹੀਂ ਭਾਜੀ, ਉਹਨਾਂ ਨਾਲ ਬੰਦੇ ਨਾਲ ਛਕਿਆ, ਕਿਸੇ ਨੇ ਦਾਰੂ ਨਹੀਂ
ਨਹੀਂ ਸਰ, ਹੁਣ ਮੌਕੇ ਤੇ ਗੱਡੀ ਭਜਾ ਕੇ ਵੀ ਲੈ ਗਏ ਉਹ।
ਪੀਤੀ ਹੋਈ ਆ, ਦਾਰੂ ਪੀਤੀ ਹੋਈ ਆ ਜੀ, ਸਾਰਿਆਂ ਨੇ ਪੀਤੀ ਹੈ।
ਪੀਤੀ, ਮਲਾਇਆ ਕਰੋ। ਉਹ ਨਹੀਂ ਬਾਬਾ ਜੀ, ਉਹਨੇ ਕਤਰਾ ਪਾਇਆ।
ਉਹਨੂੰ ਬੁਲਾਓ ਦੁਬਾਰਾ, ਫੇਰ ਗੱਡੀ ਵਿੱਚ ਮਾਰ ਕੇ ਜਾ ਰਿਹਾ ਸੀ ਉਹ।
ਨਹੀਂ ਆ ਜਾਣ
ਨਹੀਂ, ਦੁਬਾਰਾ ਫੇਰ ਗੱਡੀ ਵੱਜ ਗਈ ਸੀਗੀ ਜੀ।
ਕਿੱਥੇ ਆ ਉਹ? ਬੁਲਾਓ ਉਹਨੂੰ ਇੱਥੇ।
ਪੇਸ਼ੀ ਭਾਜੀ, ਉਹਨਾਂ ਲਾ ਕੇ ਬੰਦੇ ਇੱਧਰ ਹੀ ਆ।
ਸੋ ਦੱਸ ਦਈਏ ਕਿ ਗਨੀਮਤ ਇਹ ਰਹੀ ਕਿ ਇਸ ਹਾਦਸੇ ਦੇ ਦੌਰਾਨ ਕਿਸੇ ਨੂੰ ਵੀ ਕੋਈ ਗੰਭੀਰ ਸੱਟ ਨਹੀਂ ਲੱਗੀ, ਪਰ ਗੱਡੀ ਜਿਹੜੀ ਕਿ ਚਕਨਾਚੂਰ ਦੱਸੀ ਜਾ ਰਹੀ ਹੈ। ਬਿਊਰੋ ਰਿਪੋਰਟ, Harf Punjab TV. ਗੱਲ ਕਰਾਂਗੇ ਲੁਧਿਆਣਾ ਦੀ। ਲੁਧਿਆਣਾ ਦੇ ਵਿੱਚ ਕੈਦੀਆਂ ਨਾਲ ਭਰੀ ਬੱਸ ਦੀ ਇੱਕ ਕਾਰ ਨਾਲ ਟੱਕਰ ਹੋ ਜਾਂਦੀ ਹੈ, ਜਿਸ ਤੋਂ ਬਾਅਦ ਮੌਕੇ ਤੇ ਜਿਹੜਾ ਕਿ ਕੈਦੀਆਂ ਨਾਲ ਭਰੀ ਬੱਸ ਨੂੰ ਲੈ ਕੇ ਡਰਾਈਵਰ ਉੱਥੋਂ ਫਰਾਰ ਹੋ ਜਾਂਦਾ। ਉਸ ਤੋਂ ਬਾਅਦ ਕਾਰ ਸਵਾਰ ਦੇ ਵੱਲੋਂ ਇਲਜ਼ਾਮ ਲਗਾਏ ਜਾਂਦੇ ਨੇ ਕਿ ਇਸ ਬੱਸ ਦੇ ਵਿੱਚ ਸਵਾਰ ਸਾਰੇ ਪੁਲਿਸ ਮੁਲਾਜ਼ਮਾਂ ਨੇ ਸ਼ਰਾਬ ਪੀਤੀ ਹੋਈ ਸੀ, ਜਿਹਦੇ ਚੱਲਦੇ ਇਹ ਹਾਦਸਾ ਵਾਪਰਿਆ। ਹਾਲਾਂਕਿ ਇਸ ਦੇ ਵਿੱਚ ਕਿਸੇ ਨੂੰ ਕੋਈ ਸੱਟ ਤਾਂ ਨਹੀਂ ਲੱਗੀ, ਪਰ ਜਿਹੜੀ ਕਾਰ ਆ ਉਹ ਕਾਫੀ ਨੁਕਸਾਨੀ ਗਈ ਆ। ਆਓ ਸੁਣਦੇ ਹਾਂ।
ਤੁਸੀਂ ਕਿੱਥੋਂ ਆ ਰਹੇ ਸੀਗੇ?
ਵੀਰੇ, ਅਸੀਂ ਤਾਂ ਆਪਣੇ ਕੰਮ ਤੋਂ ਆ ਰਹੇ ਹਾਂ, ਲੱਕੜ ਦਾ ਕੰਮ ਕਰਦੇ ਆ, ਸੋਫਿਆਂ ਦਾ, ਕੋਠੀਆਂ ਦੇ ਵਿੱਚ ਸਾਡਾ ਕੰਮ ਚੱਲਦਾ।
ਅੱਛਾ ਜੀ।
ਆਪਣੇ ਕੰਮ ਤੋਂ ਆ ਰਹੇ ਆ, ਇੱਧਰ ਪਿੱਛੋਂ ਦੀ ਇੰਨੀ ਤੇਜ਼ ਹਾਰਨ ਮਾਰ ਕੇ ਲੈ ਕੇ ਆ ਰਹੇ ਆ।
ਨਹੀਂ, ਹੁਣ ਕੀ ਨੁਕਸਾਨ ਹੋਇਆ ਤੁਹਾਡਾ ਗੱਡੀ ਦੇ ਵਿੱਚ ਵੱਜੀ?
ਮੇਰੀ ਸਾਰੀ ਗੱਡੀ ਪਿੱਛੋਂ ਸਾਰੀ ਭੰਨਤੀ ਉਹਨਾਂ ਨੇ।
ਅੱਛਾ ਜੀ, ਤੇ ਹੁਣ ਜਦੋਂ ਤੁਸੀਂ ਵਿਰੋਧ ਕੀਤਾ ਵੀ ਆ ਤੁਸੀਂ ਗੱਡੀ ਮਾਰਤੀ ਆ।
ਹੁਣ ਉਹ ਭੱਜ ਕੇ ਗੱਡੀ ਲੈ ਕੇ ਇੱਕ ਪਿੱਛੇ ਪਿੱਛੇ ਤੁਹਾਡੇ ਸਾਹਮਣੇ ਹੁਣ ਭੱਜਿਆ, ਇੱਕ ਪਹਿਲਾਂ ਬੱਸ ਚਲਾ ਕੇ ਭੱਜ ਗਿਆ ਕਿ ਅਸੀਂ ਪੁਲਿਸ ਵਾਲੇ ਆ, ਅਸੀਂ ਐ ਕਰ ਦਾਂਗੇ, ਉਹ ਕਰ ਦਾਂਗੇ, ਧਮਕੀਆਂ ਦਿੰਦੇ ਆ ਉਲਟਾ।
ਕੀ ਮੰਗ ਕਰਦੇ ਹੁਣ ਪ੍ਰਸ਼ਾਸਨ ਤੋਂ ਵੀ ਜਿਹੜਾ ਇਹਨਾਂ ਨੇ ਅੱਜ ਆ ਕੀਤਾ ਵਾ?
ਮੰਗ ਕੀ, ਤੁਹਾਡੇ ਸਾਹਮਣੇ ਹੀ ਹੈ ਜੀ। ਕਿਸੇ ਨੇ ਕੁਝ ਨਹੀਂ ਕਰਨਾ, ਪੁਲਿਸ ਵਾਲੇ ਸਭ ਉਹ ਤੁਹਾਡੇ ਸਾਹਮਣੇ ਭੱਜਿਆ ਇੱਕ, ਮਗਰ ਇੱਕ ਹੋਰ ਗੱਡੀ ਆ ਗਈ, ਕਿਸੇ ਹੋਰ ਨੂੰ ਮਾਰ ਦੇਣਗੇ।
ਉੱਥੇ ਜੇਕਰ ਪੁਲਿਸ ਮੁਲਾਜ਼ਮ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦਾ ਇਹ ਕਹਿਣਾ ਹੈ ਕਿ ਜਿਹੜੇ ਸਾਡੇ ਤੇ ਸ਼ਰਾਬ ਪੀਣ ਦੇ ਇਲਜ਼ਾਮ ਲਗਾਏ ਨੇ, ਇਹ ਸਰਾਸਰ ਗਲਤ ਨੇ। ਉਹਨਾਂ ਕਿਹਾ ਕਿ ਉਹਨਾਂ ਦੀ ਟੱਕਰ ਜ਼ਰੂਰ ਹੋਈ ਹੈ, ਮਾਮੂਲੀ ਜਿਹੀ ਗੱਡੀ ਨੂੰ ਖਰੋਚ ਆਈਆਂ ਨੇ।
ਸਰ, ਕਿੱਥੋਂ ਆ ਰਹੀ ਸੀ ਗੱਡੀ ਇਹ? ਤੁਹਾਡੀ ਜੇਲ੍ਹ ਤੋਂ ਗੱਡੀ ਆ ਰਹੀ ਸੀ?
ਇਹ ਪੇਸ਼ੀ ਤੋਂ ਆਏ ਜੀ, ਪੇਸ਼ੀ ਤੋਂ ਆਏ ਆ ਪੇਸ਼ੀ।
ਹਾਂਜੀ। ਨਹੀਂ ਸਰ, ਆਹ ਗੱਡੀ ਜਿਹੜੀ ਉਹ ਗੱਡੀ ਦੇ ਵਿੱਚ ਮਾਰਤੀ ਆ ਤੁਹਾਡੀ ਗੱਡੀ ਨੇ ਤੇ ਡਰਾਈਵਰ ਨੇ ਕਹਿੰਦੇ ਦਾਰੂ ਪੀਤੀ ਹੋਈ ਹੈ, ਇਹਨਾਂ ਦਾ ਇਲਜ਼ਾਮ ਲਗਾਇਆ ਜਾ ਰਿਹਾ।
ਨਹੀਂ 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 ਨਹੀਂ, ਉਹਨਾਂ ਛਕਿਆ ਗਾਤਰਾ ਪਾਇਆ।
ਨਹੀਂ ਸਰ, ਇਹਨਾਂ ਵੱਲੋਂ ਇਲਜ਼ਾਮ ਲਗਾਇਆ ਜਾ ਰਿਹਾ।
ਨਹੀਂ ਨਹੀਂ ਨਹੀਂ, ਉਹ ਤੇ ਕੋਈ ਨਹੀਂ ਭਾਜੀ, ਉਹਨਾਂ ਨਾਲ ਬੰਦੇ ਨਾਲ ਛਕਿਆ, ਕਿਸੇ ਨੇ ਦਾਰੂ ਨਹੀਂ
ਨਹੀਂ ਸਰ, ਹੁਣ ਮੌਕੇ ਤੇ ਗੱਡੀ ਭਜਾ ਕੇ ਵੀ ਲੈ ਗਏ ਉਹ।
ਪੀਤੀ ਹੋਈ ਆ, ਦਾਰੂ ਪੀਤੀ ਹੋਈ ਆ ਜੀ, ਸਾਰਿਆਂ ਨੇ ਪੀਤੀ ਆ।
ਪੀਤੀ, ਮਲਾਇਆ ਕਰੋ। ਉਹ ਨਹੀਂ ਬਾਬਾ ਜੀ, ਉਹਨੇ ਕਤਰਾ ਪਾਇਆ।
ਉਹਨੂੰ ਬੁਲਾਓ ਦੁਬਾਰਾ, ਫੇਰ ਗੱਡੀ ਵਿੱਚ ਮਾਰ ਕੇ ਜਾ ਰਿਹਾ ਸੀ ਉਹ।
ਨਹੀਂ ਆ ਜਾਣ
ਦੁਬਾਰਾ ਦੁਬਾਰਾ ਬੁਲਾਓ ਉਹਨੂੰ ਇੱਥੇ।
ਦੁਬਾਰਾ ਫੇਰ ਗੱਡੀ ਵੱਜ ਗਈ ਜੀ
ਪੇਸ਼ੀ ਭਾਜੀ, ਉਹਨਾਂ ਲਾ ਕੇ ਬੰਦੇ ਇੱਧਰ ਹੀ ਆ।
ਸੋ ਦੱਸ ਦਈਏ ਕਿ ਗਨੀਮਤ ਇਹ ਰਹੀ ਕਿ ਇਸ ਹਾਦਸੇ ਦੇ ਦੌਰਾਨ ਕਿਸੇ ਨੂੰ ਵੀ ਕੋਈ ਗੰਭੀਰ ਸੱਟ ਨਹੀਂ ਲੱਗੀ, ਪਰ ਗੱਡੀ ਜਿਹੜੀ ਕਿ ਚਕਨਾਚੂਰ ਦੱਸੀ ਜਾ ਰਹੀ ਹੈ। Bureau report, Harf Punjab TV.